ਇੱਥੇ ਕੋਈ ਜਿੱਦਾਂ ਦੀ ਭਾਵਨਾ ਲੈ ਕੇ ਆਇਆ, ਉਹਦੀ ਉਦਾਂ ਦੀ ਭਾਵਨਾ ਪੂਰੀ ਕੀਤੀ ਗਈ। ਰਾਜਾ ਭੀਮ ਚੰਦ ਬੈਠਾ ਸੰਗਤ ਦੇ ਵਿੱਚ ਜੀ। ਹੁਣ ਬੰਦੇ ਦੀ ਆਦਤ ਆ, ਉਹਨੇ ਗੁਰੂ ਘਰੋਂ ਲੈ ਕੇ ਕੀ ਜਾਣਾ। ਇਹ ਕਦੇ ਵੇਖਦਾ ਵਾ ਬਈ ਸਤਿਗੁਰੂ ਸੱਚੇ ਪਾਤਸ਼ਾਹ ਜਿਸ ਚੰਦਨ ਦੀ ਚੌਂਕੀ ਉੱਤੇ ਬੈਠੇ ਆ ਨਾ, ਕਹਿੰਦਾ ਹੋਵੇ ਫਕੀਰ, ਅਸੀਂ ਰਾਜੇ ਮਹਾਰਾਜੇ, ਸਾਨੂੰ ਦੁਨੀਆ ਝੁਕਦੀ ਆ, ਸਾਡੇ ਕੋਲ ਖਜ਼ਾਨੇ ਦੀ ਕੋਈ ਕਮੀ ਨਹੀਂ। ਚੰਦਨ ਦੀ ਚੌਂਕੀ ਤੇ ਕਹਿੰਦਾ ਭੀਮ ਚੰਦਾ ਕਦੇ ਤੂੰ ਵੀ ਨਹੀਂ ਬੈਠਾ ਤੇ ਤੇਰੇ ਵੱਡੇ ਵਡੇਰੇ ਵੀ ਨਹੀਂ ਬੈਠੇ। ਜਦੋਂ ਥੋੜਾ ਜਿਹਾ ਉੱਤੇ ਵੇਖਦਾ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸੀਸ ਦੇ ਉੱਤੇ 1.25 ਲੱਖ ਦਾ ਚੰਦੋਆ ਝੂਲਦਾ ਪਿਆ। ਕਹਿੰਦਾ ਰਾਜਾ ਭੀਮ ਚੰਦਾ ਹੈ ਤੇ ਤੂੰ ਰਾਜਾ, ਪਰ ਇੰਨਾ ਕੀਮਤੀ ਚੰਦੋਆ ਇਹ ਤੇਰਿਆਂ ਵੱਡਿਆਂ ਕੋਲ ਵੀ ਨਹੀਂ ਹੈਗਾ। ਇੱਥੋਂ ਤੱਕ ਜੇ ਆਪਾਂ ਔਰੰਗਜ਼ੇਬ ਦੀ ਗੱਲ ਕਰੀਏ ਤੇ ਔਰੰਗਜ਼ੇਬ ਕੋਲ ਵੀ ਸ਼ਾਇਦ ਐਡਾ ਕੀਮਤੀ ਚੰਦੋਆ ਨਾ ਹੋਵੇ। ਚੇਤੇ ਰੱਖਿਓ, ਇਹ 1.25 ਲੱਖ ਦਾ ਚੰਦੋਆ ਵਿਸਾਖੀ ਦੇ ਉੱਤੇ ਕਾਬਲ ਦੀਆਂ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਭੇਟਾ ਕੀਤਾ ਸੀਗਾ। ਹੁਣ ਜਦੋਂ ਪਿੱਛੇ ਵੇਖਦਾ, ਝਾਤੀ ਮਾਰਦਾ, ਹੁਣ ਦਰਸ਼ਨ ਕਰਨ ਥੋੜੀ ਆਇਆ, ਆਇਆ ਤੇ ਚੀਜ਼ਾਂ ਵੇਖਣ ਸੀਗਾ, ਆਇਆ ਤੇ ਆਪਣਾ ਰੋਹਬ ਪਾਉਣ ਸੀ ਗੁਰੂ ਦੇ ਉੱਤੇ, ਪਰ ਹੁਣ ਰੋਹਬ ਮੱਠਾ ਪੈਂਦਾ ਜਾਂਦਾ। ਪਿੱਛੇ ਕੀ ਵੇਖਦਾ? ਉਹ ਕਹਿੰਦਾ ਰਾਜਾ ਭੀਮ ਚੰਦਾ, ਉਹ ਤੈਨੂੰ ਤੇ ਤੇਰੇ ਸੇਵਾਦਾਰੀ ਚੌਰ ਕਰਦੇ ਆ, ਇੱਥੇ ਵੇਖ ਮਗਰ ਪ੍ਰਸ਼ਾਦੀ ਹਾਥੀ ਜਿਹੜਾ ਆਸਾਮ ਦੇ ਰਾਜੇ ਰਤਨ ਰਾਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਭੇਟਾ ਕੀਤਾ ਸੀਗਾ। ਇਤਿਹਾਸਕਾਰ ਦੱਸਦੇ ਆ ਇਹਦੇ ਸਿਰ ਤੋਂ ਲੈ ਕੇ ਪੂਛ ਤੱਕ ਚਿੱਟੀ ਧਾਰੀ ਸੀਗੀ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਉੱਤੇ ਚੌਰ ਕਰਦਾ ਪਿਆ। ਜਦੋਂ ਇਹਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸੀਸ ਵੱਲ ਵੇਖਿਆ ਨਾ, ਸੀਸ ਉੱਤੇ ਦਸਤਾਰਾ ਤੇ ਦਸਤਾਰੇ ਦੇ ਉੱਤੇ ਜਿਹੜੀ ਕਲਗੀ ਲੱਗੀ ਆ ਨਾ, ਹੁਣ ਕਲਗੀ ਭੀਮ ਚੰਦ ਦੇ ਵੀ ਲੱਗੀ ਆ, ਪਰ ਇਹਨੂੰ ਪਤਾ ਬਈ ਜਿਹੜਾ ਹੀਰਾ, ਜਿਹੜੇ ਮੋਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਲਗੀ ਵਿੱਚ ਲੱਗੇ ਆ, ਉਹ ਭੀਮ ਚੰਦਾ ਇਹਨਾਂ ਦੀ ਕੋਈ ਕੀਮਤ ਨਹੀਂ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਪਤਾ ਲੱਗ ਗਿਆ ਬਈ ਅਸਲ ਦੇ ਵਿੱਚ ਰਾਜਾ ਭੀਮ ਚੰਦ ਇੱਥੇ ਦਰਸ਼ਨ ਕਰਨ ਨਹੀਂ ਆਇਆ, ਇੱਥੇ ਸੰਗਤ ਵਿੱਚ ਬਹਿਣ ਨਹੀਂ ਆਇਆ, ਉਪਦੇਸ਼ ਲੈਣ ਨਹੀਂ ਵਾਸਤੇ ਨਹੀਂ ਆਇਆ। ਮਹਾਰਾਜ ਨੂੰ ਪਤਾ ਲੱਗ ਗਿਆ ਵੀ ਜਿਹੜੀਆਂ ਚੀਜ਼ਾਂ ਇਹ ਵੇਖਣ ਆਇਆ, ਇਹਨੂੰ ਥੋੜੀਆਂ ਜਿਹੀਆਂ ਹੋਰ ਵਿਖਾਉਂਦੇ ਆ। ਇੱਕ ਮੇਰੀ ਬੇਨਤੀ ਨਾਲ ਹੀ ਪ੍ਰਵਾਨ ਕਰ ਲਓ। ਅੱਛਾ, ਗੁਰੂ ਸਾਡੇ ਦਿਲ ਦੀ ਜਾਣਦਾ ਜੀ, ਸਾਰਿਆਂ ਦੇ ਦਿਲ ਦੀ ਜਾਣਦਾ। ਅੱਛਾ, ਜਿਹੜੇ ਪੰਡਾਲ ਦੇ ਵਿੱਚ ਬੈਠੇ ਉਹਨਾਂ ਦੀ ਵੀ ਜਾਣਦਾ ਤੇ ਜਿਹੜੇ ਘਰਾਂ ਵਿੱਚ ਬੈਠੇ ਉਹਨਾਂ ਦੀ ਵੀ ਜਾਣਦਾ ਨਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇੱਥੇ ਗੁਰੂ ਪਾਤਸ਼ਾਹ ਮਹਾਰਾਜ ਦੇ ਕੋਲੋਂ ਆਪਾਂ ਦਿਲ ਨਹੀਂ ਲੁਕੋ ਸਕਦੇ। ਇੱਥੇ ਪ੍ਰਮਾਤਮਾ ਨੂੰ ਚਲਾਕੀਆਂ ਕਰਕੇ ਨਹੀਂ ਪਾਇਆ ਜਾ ਸਕਦਾ, ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ। ਅੱਛਾ, ਕਿੱਦਾਂ ਪਾਇਆ ਜਾ ਸਕਦਾ? ਫਿਰ ਪਾਤਸ਼ਾਹ ਦੀ ਬਾਣੀ ਕਹਿੰਦੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਨੂੰ ਪਤਾ ਲੱਗ ਗਿਆ ਵੀ ਰਾਜੇ ਭੀਮ ਚੰਦ ਦੇ ਦਿਲ ਦੇ ਵਿੱਚ ਚਲਾਕੀਆਂ ਚੱਲਦੀਆਂ, ਰਾਜੇ ਭੀਮ ਚੰਦ ਦੇ ਦਿਲ ਦੇ ਵਿੱਚ ਬੇਈਮਾਨੀ ਆ ਗਈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਆ ਪੰਜ ਕਲਾ ਸ਼ਸਤਰ। ਅੱਛਾ, ਉਹਦੇ ਵਿੱਚੋਂ ਪੰਜ ਤਰ੍ਹਾਂ ਦੇ ਸ਼ਸਤਰ ਨਿਕਲਦੇ ਆ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਵਿਖਾਉਣਾ ਤੇ ਨਹੀਂ ਸੀ ਚਾਹੁੰਦੇ, ਪਰ ਰਾਜਾ ਭੀਮ ਚੰਦ ਵੱਲ ਵੇਖ ਕੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜਾਣ ਕੇ ਸ਼ਸਤਰ ਨੂੰ ਦੱਬਦੇ ਆ। ਉਹਦੇ ਵਿੱਚੋਂ ਕਦੇ ਕੋਈ ਸ਼ਸਤਰ ਨਿਕਲਦਾ, ਕਦੇ ਕੋਈ ਸ਼ਸਤਰ ਨਿਕਲਦਾ, ਕਦੇ ਕੋਈ ਸ਼ਸਤਰ ਨਿਕਲਦਾ। ਹੁਣ ਰਾਜਾ ਭੀਮ ਚੰਦ ਜਦੋਂ ਸ਼ਸਤਰ ਵੱਲ ਵੇਖਦਾ ਨਾ, ਮਨ ਵਿੱਚ ਸੋਚਦਾ, ਕਹਿੰਦਾ ਜੇ ਆਹ ਚੀਜ਼ਾਂ ਮੇਰੇ ਕੋਲ ਹੋਣ ਤੇ ਦੂਸਰੇ ਰਾਜੇ ਜਿਹੜੇ ਨਾ ਉਹ ਸਦਾ ਵਾਸਤੇ ਮੇਰਾ ਪਾਣੀ ਭਰਨਗੇ। ਇਹ ਚੀਜ਼ਾਂ ਔਰੰਗਜ਼ੇਬ ਦੇ ਕੋਲ ਵੀ ਨਹੀਂ, ਜੇ ਮੇਰੇ ਕੋਲ ਆ ਜਾਣ ਤੇ ਮੇਰੀ ਸ਼ਾਨ ਵੱਧ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਰਾਜਾ ਭੀਮ ਚੰਦ, ਤੁਸੀਂ ਚੱਲ ਕੇ ਆਏ ਆ ਬਿਲਾਸਪੁਰ ਦੀ ਧਰਤੀ ਉੱਤੋਂ ਕੁਝ ਮੰਗਣ ਵਾਸਤੇ, ਕੁਝ ਲੈਣ ਵਾਸਤੇ? ਇਹ ਕਹਿਣ ਲੱਗਾ, ਨਹੀਂ ਮਹਾਰਾਜ, ਕੁਝ ਮੰਗਣ ਵਾਸਤੇ, ਕੁਝ ਲੈਣ ਵਾਸਤੇ ਨਹੀਂ ਆਏ ਮਹਾਰਾਜ, ਬਸ ਤੁਹਾਡਾ ਆਸ਼ੀਰਵਾਦ ਹੀ ਲੈਣ ਵਾਸਤੇ ਆਏ ਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਤੇ ਝੁਕ ਗਿਆ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਸ਼ੀਰਵਾਦ ਦਿੱਤਾ। ਹੁਣ ਜਦੋਂ ਅਨੰਦਪੁਰ ਸਾਹਿਬ ਦੇ ਵਿੱਚੋਂ ਤੁਰਨ ਲੱਗਾ ਨਾ, ਤੇ ਮਨ ਦੇ ਵਿੱਚ ਬੇਈਮਾਨੀ ਆ ਬਈ ਗੁਰੂ ਕਹਿੰਦਾ ਕੁਝ ਮੰਗ ਲਾ, ਅਸੀਂ ਰਾਜੇ ਆ। ਕਹਿੰਦਾ ਰਾਜੇ, ਰਾਜਿਆਂ ਦਾ ਕੰਮ ਮੰਗਣਾ ਨਹੀਂ ਹੁੰਦਾ, ਉਹ ਰਾਜਿਆਂ ਦਾ ਕੰਮ ਹੁਕਮ ਕਰਕੇ ਚੀਜ਼ਾਂ ਲੈਣਾ ਹੁੰਦਾ। ਰਾਜਾ ਭੀਮ ਚੰਦ ਏਦਾਂ ਦੀਆਂ ਸੋਚਾਂ ਸੋਚਦਾ ਸੋਚਦਾ ਬਲਾਸਪੁਰ ਵਿੱਚ ਚਲਾ ਗਿਆ। ਸਾਰੀ ਰਾਤ ਮੰਜੇ ਉੱਤੇ ਨੀਂਦ ਨਹੀਂ ਆਈ। ਉਹ ਚੀਜ਼ਾਂ ਅੱਖਾਂ ਅਗਾੜੀ ਆਉਂਦੀਆਂ, ਉਹ ਸੌਣ ਨਹੀਂ ਦਿੰਦੀਆਂ। ਜਿਹੜਾ ਕਹਿੰਦਾ ਸੀ ਮੈਂ ਗੁਰੂ ਤੇ ਰੋਹਬ ਪਾਉਣਾ, ਅੱਜ ਜਦੋਂ ਗੁਰੂ ਦਾ ਰੋਹਬ ਵੇਖ ਕੇ ਆਇਆ, ਇਹਦੀ ਹਿੱਕ ਤੇ ਸੱਪ ਲੇਟਦੇ ਆ। ਜਿਹੜਾ ਕਹਿੰਦਾ ਸੀਗਾ ਮੈਂ ਗੁਰੂ ਗੋਬਿੰਦ ਸਿੰਘ ਸਾਹਮਣੇ ਝੁਕਣਾ ਨਹੀਂ, ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਝੁਕ ਕੇ ਆਇਆ ਵਾ।